ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਇਧਰ ਆਪਾਂ ਧਰ ਲਈ ਕੜਾਈ ਤੇ ਵਿੱਚ ਪਾ ਲਿਆ ਇੱਕ ਕੜਛੀ ਰਵਾ। ਇਧਰ ਆਪਾਂ ਧਰਤੀ ਚਾਹਣੀ, ਕੇਸਰ, ਲਾਚੀਆਂ, ਖੰਡ ਪਾ ਕੇ। ਆ ਵੇਖੋ ਕੇਸਰ ਦਾ ਰੰਗ, ਆ ਵੀ ਕੇਸਰ ਤੇ ਆਹ ਵੇਸਣ। ਇਹਨੂੰ ਆਪਾਂ ਚੰਗੀ ਤਰ੍ਹਾਂ ਰਵੇ ਨੂੰ ਲਈਏ ਭੁੰਨ, ਫਿਰ ਆਪਾਂ ਇੱਕ ਕੌਲੀ ਪਾਉਂਦੇ ਵੇਸਣ। ਇਹ ਆਪਾਂ ਬਣਾਉਂਦੇ ਆ ਜੀ ਬਰਫੀ, ਵੇਸਣ ਦੀ ਬਰਫੀ। ਨਾਲਾ ਨਾਰੀਅਲ ਦਾ ਬਰੂਦਾ ਵੇਖੋ, ਜਿਹੜਾ ਆਪਾਂ ਹਜ਼ੂਰ ਸਾਹਿਬ ਮੰਗਾਇਆ। ਆਪਾਂ ਬਰਫੀ ਬਣਾਉਂਦੇ ਆ, ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਦੀ ਬਣੀ। ਫਿਰ ਤੁਸੀਂ ਵੀ ਬਣਾਇਓ ਤੇ ਖਾਇਓ। ਹੁਣ ਅਸੀਂ ਬਣਾ ਲਈਏ, ਫਿਰ ਆਪਾਂ ਸਾਰੇ ਰਲ ਮਿਲ ਕੇ ਖਾਂਦੇ ਆ। ਨਾਲੇ ਆਪਾਂ ਨੂੰ ਪਤਾ ਲੱਗ ਜੂ ਕਿ ਕਿੱਦਾਂ ਦੀ ਬਣਦੀ ਆ। ਵਾਹਿਗੁਰੂ। ਰਵਾ ਲਈਏ ਭੁੰਨ। ਲਓ ਜੀ, ਵੇਖੋ ਹੁਣ ਆਪਾਂ ਵੇਸਣ ਵੀ ਦਿੱਤਾ ਪਾ। ਹੁਣ ਇਹਨੂੰ ਆਪਾਂ ਇਦਾਂ ਭੁੰਨੀਏ, ਇਹਨੂੰ ਆਪਾਂ ਭੁੰਨ ਭੁੰਨ ਕੇ ਲਾਲ ਕਰ ਲਈਏ। ਫਿਰ ਇਹਦੇ ਵਿੱਚ ਆ ਜਿਹੜੀ ਆਪਣੀ ਚਾਹਣੀ ਰਿੱਝਣ ਡਈ ਨਾ, ਇਹਨੂੰ ਆਪਾਂ ਗੈਸ ਨੂੰ ਬੰਦ ਕਰ ਦਈਏ, ਕਿਉਂਕਿ ਉਹਨੇ ਚਿਰ ਤੱਕ ਇਹ ਠੰਡਾ। ਤੇ ਇੱਧਰ ਆਪਾਂ ਇਹਨੂੰ ਭੁੰਨ ਲਈਏ। ਰਵਾ ਭੁੱਜ ਗਿਆ ਸੀ ਐਨ, ਰਵਾ ਭੁੰਨ ਕੇ ਐਨ ਪੂਰਾ ਲਾਲ ਕਰਕੇ ਹੁਣ ਆਪਾਂ ਵੇਸਣ ਲਾਲ ਕਰ ਲਈਏ। ਮੇਰਾ ਕਿੰਨੇ ਦਿਨ ਹੋ ਗਏ ਧਿਆਨ ਸੀ ਵੀ ਬਰਫੀ ਬਣਾਉਣੀ ਬਣਾਉਣੀ, ਮੇਰਾ ਟਾਈਮ ਹੀ ਨਹੀਂ ਸੀ ਲੱਗਦਾ, ਕਿਉਂਕਿ ਮੈਂ ਸਵੇਰ ਦਾ ਰੋਟੀ ਪਾਣੀ ਕਰਕੇ ਤੇ ਮੁੜ ਕੇ ਮੈਂ ਰਾਤ ਦੇ ਰੋਟੀ ਪਾਣੀ ਵੱਲ ਹੋ ਜਾਂਦੀ ਰਹੀ। ਇਹ ਪਤਾ ਨਹੀਂ ਮੈਨੂੰ ਕਿਉਂ ਇੰਨੀ ਟੈਨਸ਼ਨ ਹੈ। ਗੈਸ ਕਰਤਾ ਘੱਟ, ਗੈਸ ਫੁੱਲ ਸੀ। ਘਿਓ ਆ ਦੇਸੀ ਪਾਇਆ ਵਾ। ਵੇਖੋ ਜੀ, ਆਪਾਂ ਕੇਸਰ ਜਿਹੜਾ ਰਹਿੰਦੇ ਆ ਤੇ ਵਿੱਚ ਪਾਤਾ ਨਾਰੀਅਲ ਦਾ ਬਰੂਦਾ, ਤੇ ਉਹ ਆਪਣੀ ਪਾ ਕੇ ਸਭ ਕਰਤਾ ਤਿਆਰ। ਹੁਣ ਆਪਾਂ ਕੜਾਹੀ ਲਾ ਦਿੰਦੇ ਥੱਲੇ। ਦਸ ਮਿੰਟ ਇਹਨੂੰ ਇਸ ਤਰ੍ਹਾਂ ਕਰਕੇ ਵਿੱਚ ਮਿਕਸ ਹੋ ਜਾਏ ਚੰਗੀ ਤਰ੍ਹਾਂ। ਤੇ ਕੜਾਹੀ ਥੱਲੇ ਲਾ ਕੇ ਰੱਖ ਕੇ ਇਹਨੂੰ ਜਰਾ ਠੰਡਾ ਹੋਣ ਦਿੰਦੇ ਆ। ਫਿਰ ਇਹ ਪਲੇਟ ਦੇ ਵਿੱਚ ਪਾ ਕੇ ਤੇ ਉੱਤੇ ਆਪਾਂ ਮਗਜ ਲਾ ਦਿੰਦੇ ਹਾਂ। ਤੇ ਕੋਈ ਰੰਗ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਕੁਛ ਨਹੀਂ।
ਆਵੇ ਇਦਾਂ ਹੀ ਸੰਘਣਾ ਹੁੰਦਾ ਜਾਂਦਾ ਵਾ। ਹੁਣ ਇਹਨੂੰ ਆਪਾਂ ਗੈਸ ਤੋਂ ਦਿੰਦੇ ਥੱਲੇ ਉਤਾਰ। ਆਹ ਮਗਜ ਵਾ, ਫਿਰ ਆਪਾਂ ਮਗਜ ਲਾਉਂਦੇ ਹਾਂ। ਲਓ ਜੀ, ਫਿਰ ਆਪਾਂ ਮਿਲਦੇ ਹਾਂ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ, ਵੇਖੋ ਜੀ, ਹੁਣ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦਿੰਦੇ ਹਾਂ ਤਿੰਨ ਚਾਰ ਘੰਟੇ। ਉਹਦੇ ਬਾਅਦ ਫਿਰ ਆਪਾਂ ਇਹਦੇ ਪੀਸ ਕੱਟਾਂਗੇ, ਫਿਰ ਤੁਹਾਨੂੰ ਵਿਖਾਵਾਂਗੇ। ਤੇ ਵੇਖੋ ਜੀ। ਲਓ ਜੀ, ਆਪਾਂ ਹੁਣ ਬਣਾਈਏ ਚਾਹ, ਆਪਾਂ ਸਾਰੇ ਰਲ ਮਿਲ ਕੇ ਪੀਏ। ਬਰਫੀ ਆਪਣੀ ਬਣ ਗਈ, ਬਰਫੀ ਠੰਡੀ ਹੋਣ ਵਾਸਤੇ ਮੈਂ ਆਈ ਰੱਖ, ਆਪਾਂ ਖਾਵਾਂਗੇ ਜ਼ਰੂਰ ਸਾਰੇ, ਮੈਂ ਤੁਹਾਨੂੰ ਵਿਖਾਉਂਗੀ। ਫਿਰ ਤੁਸੀਂ ਵੀ ਬਣਾਇਓ ਜੀ ਤੇ ਖਾਇਓ ਜੀ। ਹੈਂ ਅਦਰਕ, ਹਰੀਆਂ ਲਾਚੀਆਂ, ਆਹ ਦਾਲਚੀਨੀ ਪੀਸੀ, ਤੁਸੀਂ ਵੀ ਚਾਹ 'ਚ ਪਾ ਕੇ ਪੀਆ ਕਰੋ। ਜਿਨ੍ਹਾਂ ਦਾ ਖੂਨ ਸੰਘਣਾ ਹੁੰਦਾ ਜਾਂ ਬੀ ਪੀ ਵੱਧਦਾ ਤੇ ਉਹਨਾਂ ਨੂੰ ਬਹੁਤ ਛੇਤੀ ਫਰਕ ਪੈਂਦਾ। ਦਾਲਚੀਨੀ, ਅਰਜਨ ਦਾ ਪਾਊਡਰ, ਅਦਰਕ ਜਿਹੜਾ ਵਾ ਇਹ ਤਾਂ ਘੱਟ ਤੋਂ ਘੱਟ ਵਰਤਿਆ ਕਰੋ, ਕਿਉਂਕਿ ਅਦਰਕ ਜਿਹੜਾ ਖੂਨ ਸੰਘਣਾ ਕਰਦਾ ਵਾ। ਇਹ ਤਾਂ ਆਪਾਂ ਚਾਹ ਦਾ ਸਵਾਦ ਵਧਾਉਣ ਦਾ ਕਰਕੇ ਆ, ਇਹਦੇ ਨਾਲੋਂ ਤੇ ਸੁੰਢ ਪਾ ਲਿਆ ਕਰੋ ਪੀਸੀ ਚਾਹ 'ਚ, ਉਹ ਵਧੀਆ। ਲਓ ਜੀ, ਸਮਾਨ ਰਿੱਝ ਗਿਆ, ਅਦਰਕ ਲਸਣ ਜੋ ਅਦਰਕ ਲਾਚੀਆਂ ਜੋ ਕੁਛ ਪਾਇਆ ਵਾ। ਸਾਰੇ ਭੈਣਾਂ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਹੜੀਆਂ ਪਹਿਲੀਆਂ ਭੈਣਾਂ ਨਾਲ ਜੁੜੀਆਂ, ਭੈਣਾਂ ਜੁੜੀਆਂ, ਭਰਾ ਜੁੜੇ, ਸੋਹਣੇ ਸੋਹਣੇ ਕਮੈਂਟ ਕਰਿਓ। ਵੱਧ ਤੋਂ ਵੱਧ ਵੀਡੀਓ ਵਾਚ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਲਓ ਜੀ, ਚਾਹ ਗਈ ਜੀ ਬਣ। ਤੇ ਕੈਮਰਾ ਜਿਹੜਾ ਆਪਣਾ ਨਾ।
ਲਓ ਜੀ, ਚਾਹ ਬਣ ਗਈ। ਚਾਹ ਬਣ ਗਈ ਜੀ ਆਪਣੀ। ਤੁਸੀਂ ਪੀਓ, ਅਸੀਂ ਪੀਏ, ਫਿਰ ਬਰਫੀ ਬਣਦੀ ਤੇ ਮਿਲਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ, ਜਾਇਓ ਨਾ ਕਿਤੇ, ਆਪਾਂ ਰਲ ਮਿਲ ਕੇ ਖਾਂਦੇ ਹਾਂ ਬਰਫੀ।